Happy Holi.
ਉਹ ਜੀਤਾ ਕਿੱਥੇ ਗਿਆ ਜੀਤਾ? ਗੱਗੀ ਭਾਜੀ, ਹੈਪੀ Holi, ਹੈਪੀ Holi.
ਬਾਤ ਕਰ, ਮੂੰਹ ਕਿਹੜਾ ਦੇਖਦਾ ਹੁਣ।
ਉਦਾਂ ਬੜਾ ਬੋਲਦਾ, ਬੋਲ ਲਾਈਵ ਚ ਬੋਲ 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 ਬੋਲ।
ਅੱਖਾਂ ਬੰਦ ਕਰ ਲੈ।
ਹੈਪੀ Holi ਭਾਜੀ, ਹੈਪੀ Holi.
ਧਿਆਨ ਹੀ ਨਹੀਂ ਹੁੰਦਾ ਮਾਮਾ, ਬਣਿਆ ਗਿਆ।
ਤੇਰੇ ਵੀ ਪਾ ਦਈਏ ਮਾੜਾ ਜਿਹਾ, ਤੇਰੇ ਵੀ ਪਾਈਏ।
ਮੈਂ ਟਿਕਟ ਆਏ।
ਉਹ ਵੀਡੀਓ ਕੱਲੀ ਭਾਈ।
ਉਹ ਜੀਤਾ ਬਾਈ।
ਉਹ ਭੈਣ ਦੇ ਦੋ ਲਵੇੜ ਲੋ।
ਉਹ ਬਸ ਬਸ, ਤੁਹਾਡੀ ਭਾਈ ਜੋਤੇ ਵਲੌਗਰ ਸਾਹਿਬ, ਇੱਧਰ ਆਓ ਪਹਿਲਾਂ।
ਤੈਨੂੰ ਲੱਭੀ ਜਾਣਾ।
ਆਇਓ ਆਇਓ,
ਜੈ ਹੋ,
ਜੈ ਹੋ।
ਕਰ ਦੋ ਹੁਣ ਜੈ ਹੋ।
ਗੱਡੀ ਦੇ ਤੇ ਨਾ ਪਾਓ।
ਉਹ ਇੱਧਰ ਇੱਧਰ।
ਤੂੰ ਤਾਂ ਲਾ ਤਾ।
ਮੁੱਕ ਗਿਆ ਜੀ, ਲੈ ਆਏ ਮੂੰਹ ਚ ਪਾਤਾ। ਬਾਟਾ ਬਾਟਾ
ਭਾਜੀ ਨਹੀਂ ਯਾਰ।
ਉਹ ਛਿੱਟੇ ਨਾ ਪਾਓ। ਲਵਲੀ।
ਆ ਬਈ ਲਾਲ ਹੈ।
ਉਹ ਥੈਲੇ ਦਾ ਕੀ ਬਣਾਤਾ 5 ਮਿੰਟਾਂ 'ਚ? 5 ਮਿੰਟਾਂ 'ਚ ਉਸਤਾਦ ਦਾ।
Happy Holi bro.
Happy Holi ਸਾਹਿਬ।
ਭਾਈ ਨੂੰ ਲਾਉਣਾ ਰੰਗ ਭਾਈ।
ਹਾਂਜੀ।
ਕੰਨੀ ਭਾਟਾ ਦਾ ਬਲੂਟੁੱਥ ਵਾਲਾ।
ਬਲੂਟੁੱਥ ਲੱਗਾ ਹੀ ਸਾਹਿਬ।
ਤੇਰੀ ਭੈਣ ਨੂੰ ਤੂੰ।
ਹੈਪੀ Holi.
ਉਹ ਜੀਤਾ ਕਿੱਥੇ ਗਿਆ ਜੀਤਾ?
ਹੈਪੀ Holi ਜੀ।
ਹੈਪੀ Holi. ਆ ਕੀ ਬਣੀ ਰਾਣੀ ਸੁੰਦਰਾ।
ਹੈਪੀ Holi ਸਾਹਿਬ।
ਓਏ ਓਏ ਓਏ, ਸਾਈਮਨ ਭਾਜੀ ਲਵਾ ਯਾਰ ਤੈਨੂੰ।
ਮੈਂ ਰਹਿ ਗਿਆ ਭਾਈ। ਕਿਹਦੇ? ਉਹ ਚਾਚਾ ਮੁੱਕ ਗਿਆ ਰੰਗ। ਤੈਨੂੰ ਮੈਂ ਆਕਾ ਮਾਰਨਾ।
ਉਹ ਹੈਰੀ ਟਿੱਪਾ, ਹੈਰੀ ਦਾ ਵੀ ਬਣਿਆ।
ਰਮਜਾਨ ਕਿੱਥੇ? ਇਹ ਸਵੇਰੇ ਨੂੰ ਲਵੇੜਿਆ ਭਾਜੀ।
ਹੈਰੀ।
ਹੈਪੀ Holi ਭਾਜੀ, ਹੈਪੀ Holi.
ਧਿਆਨ ਹੀ ਨਹੀਂ ਹੁੰਦਾ ਮਾਮਾ, ਬਣਿਆ ਗਿਆ।
ਉਹ ਰੰਗ ਹੋਰ ਲਿਆਈਏ।
ਉਹ ਤੁਹਾਨੂੰ ਮੈਂ ਕਿਹਾ ਸੀ ਧੱਕੇ ਨਾ।
ਹਾਂਜੀ।
ਹਾਂਜੀ।
ਕਿੱਦਾਂ?
ਵਧੀਆ ਭਾਜੀ।
ਬਣਾਈ ਜਾਂਦੇ ਵੀਡੀਓ?
ਹੋਰ।
ਚਾੜ ਦਿਓ ਫੇ।
ਗੱਗੀ ਭਾਈ, ਗੱਗੀ ਭਾਈ, ਗੋਰਾ ਗੋਰ ਨਾ ਦੇ ਗੱਗੀ ਭਾਈ।
ਇੱਧਰ ਜੀ ਬੌਸ, ਇੱਧਰ ਗੱਗੀ ਭਾਜੀ।
Happy Holi.
Happy Holi.
ਬਾਤ ਕਰ, ਮੂੰਹ ਕਿਹੜਾ ਦੇਖਦਾ ਹੁਣ।
ਕਿਹੜੀ ਤੁਹਾਡੀ ਟੀ-ਸ਼ਰਟ ਇੱਧਰ ਪਈ ਆ ਜੋਤੇ ਵਾਲੀ ਗੱਡੀ 'ਚ? ਹਾਂ, ਜੋਤੇ ਵਾਲੀ ਗੱਡੀ ਪਿੱਛੇ ਪਈ ਭਾਈ, ਗੱਡੀ ਮੜੀ ਖੋਲ ਦੀ।
ਗੱਗੀ ਭਾਈ ਮੈਨੂੰ ਦੱਸ ਕਹਿਣ ਲੱਗਾ
ਉਹਨੂੰ ਮੜਾ ਪਾਣੀ ਲਾ ਲਓ, ਪਾਣੀ।
ਉਰੇ ਹੀ ਉਸਤਾਦ, ਇਹ ਚ ਨਹੀਂ ਗਈ ਭਾਈ, ਉਹ ਚਾ ਜੀਤੇ ਵਾਲੀ।
Happy Holi.
Same to you bro.
Happy ਲਤਾ ਤੈਨੂੰ ਵੀ ਬਹੁਤ ਬਹੁਤ।
Same to you bro.
ਸਾਰੇ ਲਵੇੜਦੇ ਸਾਰੇ ਹੀ।
ਪਿਆ ਕਿੱਦਾਂ?
ਹੈਪੀ Holi ਜੀ।
ਹੈਪੀ Holi. ਰੰਗ ਲਵਾ ਲਾ।
ਬੰਦਾ ਇੱਕ ਰਹਿ ਗਿਆ ਬਸ, ਹੋਰ ਬਾਕੀ ਸਾਰੇ ਪਏ। ਓਵਨ ਰਹਿ ਗਿਆ, ਓਵਨ ਕਿੱਥੇ ਆ? ਉਹ ਬੈਠਾ ਗੱਡੀ 'ਚ।
ਭਾਈ ਨਹੀਂ ਨਿਕਲਣਾ ਵਿੱਚੋਂ ਗੱਡੀ ਚ।
ਕਿਹਨੇ?
ਉਹ ਵਿੱਚ।
ਦੇਖੋ ਸਾਰੇ ਪਲੇਅਰ ਕਿੱਦਾਂ ਮੈਚ ਤੋਂ ਬਾਅਦ Holi ਖੇਡਦੇ ਵੇ।
First prize, first prize.
First prize fight. ਸਾਲਿਆ ਜੋਦਾ ਭਾਈ ਸੀਨੀਅਰ, ਓਏ ਆ ਜੋਦਾ ਭਾਈ ਸੀਨੀਅਰ ਖੜਾ ਹੋ ਤੂੰ।
ਨਹੀਂ ਨਹੀਂ, ਇਦਾਂ ਹੀ ਸਹੀ। ਵੀਡੀਓ ਬਣਾ ਸਾਰਿਆਂ ਦੀ।
ਸੀਨੀਅਰ ਨੂੰ ਕੁੱਤੇ ਵਾਂਗੂ
Happy Holi.
ਤੇ ਜਾਂਦੇ ਤਾਂ ਵੀ ਕਰਨਾ ਸੀ, ਫੇਰ ਵੀ ਕਿਹੜਾ ਹਟਣਾ ਸੀ।
ਬਾਕੀ ਗੱਗੀ ਬਹੁਤ ਬਹੁਤ ਵਧਾਈਆਂ ਭਰਾ, ਬਹੁਤ ਵਧੀਆ ਸੀਗਾ ਯਾਰ ਪਰਸੋਂ ਤੇਰਾ,
ਤੁਹਾਨੂੰ ਵੀ ਭਾਜੀ ਬਹੁਤ ਭਾਜੀ।
ਵਧਾਈਆਂ ਤੈਨੂੰ ਵੀ ਬੜੇ ਬਾਲੀਆਂ ਬਾਲੀਆਂ, ਤੂੰ ਮੈਚ ਦਾ
ਹਾਂਜੀ ਭਾਜੀ, ਤੁਹਾਨੂੰ ਵਧਾਈਆਂ ਭਾਜੀ ਬਹੁਤ।
ਕਿਉਂਕਿ ਨਾ ਸਾਨੂੰ ਬੜੀ ਖੁਸ਼ੀ ਹੋਈ ਯਾਰ।
ਪਾਸਾ ਪਲਟ ਕੇ ਆਇਆ।
ਹਾਂਜੀ ਹਾਂਜੀ ਭਾਜੀ।
ਚੱਕਰ ਪਤਾ ਕੀ ਆ, ਨਵਾਂ ਮੁੰਡਾ ਨਿਕਲਿਆ ਨਾ ਤੇ
ਹਾਂਜੀ ਹਾਂਜੀ ਭਾਜੀ।
ਉਦਾਂ ਬੜਾ ਬੋਲਦਾ, ਬੋਲ ਲਾਈਵ ਚ। ਬੋਲ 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 ਬੋਲ।
ਦੱਸ ਹਾਂਜੀ ਭਾਈ।
ਆਇਆ ਗੱਲਬਾਤ ਕਰਦੇ ਆ।
ਹਾਂ, ਹੱਥ ਜੋੜ ਕੇ ਬੋਲ। ਜੀ।
ਪਹਿਲਾਂ ਇੱਦਾਂ ਪਹਿਲਾਂ ਸੈੱਟ ਜਿਹਾ ਨਹੀਂ ਸੀ ਇੱਦਾਂ ਜੀ, ਠੀਕ ਜਿਹਾ ਨਹੀਂ, ਬੁਖਾਰ ਜਿਹਾ ਚੜ੍ਹਿਆ ਸੀ, ਜ਼ੁਕਾਮ ਜਿਹਾ ਹੋਇਆ ਸੀ।
ਅੱਛਾ।
ਕੀ ਕਰ ਭਾਜੀ ਕਹਿੰਦਾ ਚੱਲ ਦੇਖ ਲਿਆ ਕਿੱਦਾਂ ਵੀ ਹੁੰਦਾ, ਤੇ ਜ਼ੋਰ ਮਾਰੀ ਭਾਜੀ, ਸਾਰਿਆਂ ਨੇ ਕਿਹਾ, ਜਦੋਂ ਸਾਰਿਆਂ ਨੇ ਹੌਸਲਾ ਦਿੱਤਾ ਚੱਲ ਮਾਰ ਲਈ ਜ਼ੋਰ।
ਹੂੰ
ਫਿਰ ਹਾਂਜੀ, ਫਿਰ ਆਪਾਂ ਮਾਰਿਆ ਜ਼ੋਰ, ਬਾਬੇ ਦੀ ਮਿਹਰ ਨਾਲ ਜੀ ਬੈਸਟ ਨਿਕਲੇ।
ਹੂੰ ਹੂੰ ਟਰੈਕਟਰ ਇੱਥੇ ਹੀ ਆ ਕੇ ਲੈ ਗਿਆ ਘਰੇ?
ਹਾਂਜੀ ਭਾਜੀ। ਹਾਂਜੀ, ਨਹੀਂ ਨਹੀਂ, ਇੱਥੇ ਹੀ ਆ, ਹਲੇ 3 ਦਿਨ ਹੋ ਗਏ ਇੱਥੇ ਹੀ ਆ, ਰੋਪੜ ਖੜਾ ਜੀ ਕਿਸੇ ਦੇ ਘਰੇ।
ਅੱਛਾ ਅੱਛਾ।
ਹਾਂਜੀ, ਫਿਰ ਇੱਧਰ ਚੈਂਪੀਅਨਸ਼ਿਪ ਖੇਡਣੀ ਸੀ ਤਾਂ ਕਰਕੇ।
ਹੂੰ ਮੈਚ ਤੋਂ ਬਾਅਦ ਜਦੋਂ ਆਪਣੇ ਘਰਦਿਆਂ ਨੂੰ ਪਤਾ ਲੱਗਾ, ਕਿੱਦਾਂ ਦੀ ਫੀਲਿੰਗ ਸੀ ਉਹਨਾਂ ਦੀ?
ਹਾਂਜੀ। ਹਾਂ, ਬਹੁਤ ਫੋਨ ਆਏ ਜੀ, ਬਹੁਤ ਸਾਰੇ, ਮਾਤਾ ਦਾ ਫੋਨ ਆਇਆ ਇੱਦਾਂ ਇੱਦਾਂ ਹੋਵੇ, ਮਾਤਾ ਨੇ ਹਾਂਜੀ ਕੀਤਾ, ਘਰਦਿਆਂ ਨੇ, ਡੈਡੀ ਨੇ ਕੀਤਾ ਜੀ।
ਅੱਛਾ। ਹੂੰ ਹੂੰ ਜਿਹੜੀ ਆਪਣੀ ਗੱਗੀ ਕਬੱਡੀ ਦੀ ਸ਼ੁਰੂਆਤ ਸੀ, ਕਿੱਦਾਂ ਕੀਤੀ ਸੀਗੀ?
ਹਾਂਜੀ। ਕਬੱਡੀ ਦੇ ਤਾਂ ਛੋਟੇ ਹੁੰਦੇ ਸੀ ਜਦੋਂ ਅਸੀਂ ਖੇਡਦੇ ਸੀ ਜੀ, ਸਾਡੇ ਸਰ ਹੁੰਦੇ ਸੀ ਜਾਂ ਬਾਹਰ ਚਲੇ ਗਏ ਜੀ, ਉਹਨਾਂ ਨੇ ਸ਼ੁਰੂ ਕੀਤੀ ਸੀ।
ਹੂੰ ਹੂੰ
ਭਾਈ ਉਸਤਾਦ ਮੇਰਾ ਮਿੱਠੂ ਆ ਜੀ।
ਅੱਛਾ, ਮਿੱਠੂ ਬਾਈ ਚੱਕਦੇ ਸਰਾਣੇ ਵਾਲੇ, ਓਕੇ।
ਹਾਂਜੀ, ਉਹਨਾਂ ਤੋਂ ਪਹਿਲਾਂ। ਹਾਂਜੀ ਹਾਂਜੀ, ਉਹ ਉਸਤਾਦ ਆਪਣੇ ਪਹਿਲਾਂ ਹੁੰਦੇ ਸੀ, ਉਹਨਾਂ ਕੰਗ ਸਰ ਹੁੰਦੇ ਸੀ, ਉਹ ਅਮਰੀਕਾ 'ਚ ਹੈ ਜੀ।
ਹੂੰ ਹੂੰ
ਉਹਨਾਂ ਨੇ ਸ਼ੁਰੂਆਤ ਕੀਤੀ ਸਾਰੇ ਭਾਈ ਉਹਨਾਂ ਦੀ, ਇੱਕ ਤੀਰਥ ਭਾਈ ਹੁੰਦਾ ਸੀ, ਹੋਰ ਹੁੰਦੇ ਸੀ ਨਾਲ ਮੇਰੇ ਦੀਪਾ, ਸਾਰੇ ਹੁੰਦੇ ਸੀ ਜੀ।
ਹੂੰ ਹੂੰ ਹੂੰ
ਉਹਨਾਂ ਨੇ ਕੀਤੀ, ਫਿਰ ਬਾਹਰ ਚਲੇ ਗਏ, ਫਿਰ ਭਾਈ ਨੇ ਆਪਣਾ ਜੋ ਕੀਤਾ, ਭਾਈ ਨੇ ਤਕੜਾ ਕੀਤਾ ਜੀ, ਇੱਥੇ ਤੱਕ ਲਿਆਇਆ ਉਸਤਾਦ।
ਅੱਛਾ ਅੱਛਾ ਅੱਛਾ।
ਹਾਂਜੀ, ਮਿੱਠੂ ਭਾਈ।
ਤੇ ਆਪਣੇ ਨਾ ਘਰ ਦਾ ਸਰਕਲ ਕਿੱਦਾਂ ਦਾ ਰਿਹਾ ਸ਼ੁਰੂ ਤੋਂ?
ਘਰ ਇੱਦਾਂ ਠੀਕ ਹੈ ਆ ਭਾਈ, ਜਿੱਦਾਂ ਕਿਸੇ ਦੇ ਘਰੇ ਰਹਿੰਦੇ ਭਾਈ ਜੀ, ਤੀਜਾ ਘਰ ਬਦਲਿਆ ਭਾਈ, ਕਿਸੇ ਦੇ ਘਰੇ ਰਹਿੰਦੇ ਭਾਈ, ਹੈਗਾ ਪਿੰਡ 'ਚ ਹੀ ਆਪਾਂ ਘਰ, ਆਪਣਾ ਘਰ ਨਹੀਂ ਹੈਗਾ ਭਾਈ।
ਆਪਣਾ ਘਰ ਨਹੀਂ ਹੈਗਾ?
ਜਿੱਦਾਂ ਹੈਗਾ ਸੀ ਭਾਈ, ਚਾਚੇ ਉਹਨਾਂ ਨੇ ਇੱਦਾਂ ਹੋ ਗਈ ਲੜਾਈ ਭਾਜੀ, ਉਹਨਾਂ ਨਾਲ ਇਹ ਚੱਕਰ ਜਿਹਾ ਪੈ ਗਿਆ ਸੀ ਭਾਈ, ਤਾਂ ਕਰਕੇ ਫਿਰ ਗਾਲਾਂ ਗੂਲਾਂ ਬਹੁਤ ਕੱਢਦੇ ਸੀ, ਤਾਂ ਕਰਕੇ ਫਿਰ ਅਸੀਂ ਅਲੱਗ ਹੋ ਗਏ ਸੀ ਭਾਜੀ ਫਿਰ।
ਅੱਛਾ
ਹਾਂਜੀ ਹਾਂਜੀ ਭਾਜੀ।
ਤਾਂ ਭਾਈ ਆਪਾਂ ਖੇਡਦੇ ਰਹੇ 75 75 ਇਕੱਠੇ, ਬੜਾ ਪ੍ਰੇਮ ਹੈ ਇਹਨਾਂ ਆਪਣਾ, ਆਪਾਂ ਨੂੰ ਪਤਾ ਸਾਰਾ ਸਰਕਲ ਦਾ।
ਅੱਛਾ।
ਹਾਂਜੀ ਹਾਂਜੀ ਭਾਜੀ।
ਫਿੱਟ ਵਾ। ਹਾਂਜੀ ਜੀ, ਹਾਂਜੀ ਹਾਂਜੀ ਭਾਜੀ।
ਗੱਗੀ, ਤੂੰ ਇੰਨਾ ਕੁ ਉੱਪਰ ਜਾਏਗਾ ਨਾ, ਮੈਂ ਕਹਿੰਦਾ ਵੀ ਤੇਰਾ ਆਪਣਾ ਘਰ ਕੀ ਸਭ ਕੁਝ ਹੀ ਹੋਊਗਾ ਤੇਰੇ ਕੋਲ, ਠੀਕ ਹੈ ਨਾ?
ਨਹੀਂ ਨਹੀਂ ਸਹੀ। ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ।
ਹਾਂ, ਤੇ ਫਿਰ ਮਤਲਬ ਕਿ ਕੰਮ ਕਾਰ ਕੀ ਸੀਗਾ ਅੰਕਲ ਦਾ?
ਇਹਦਾ ਉਹੀ ਗੱਲ, ਪਹਿਲਾਂ ਜੀ ਦੁਕਾਨ ਖੁੱਲ੍ਹੀ ਸੀ ਫਗਵਾੜੇ ਜੀ, ਉਹਦੀ ਇਹ ਕਟਿੰਗ ਦੀ ਜੀ।
ਅੱਛਾ
ਹੁਣ ਉਹਦੇ ਜਾਂਦੀ ਮਿਸਤਰੀ ਦੇ ਨਾਲ ਜਾਂਦੀ ਜੀ, ਲੇਬਰ ਦਾ ਕੰਮ ਕਰਦੇ ਆ।
ਅੱਛਾ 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 ਅੱਛਾ, ਹਨਾ।
ਹਾਂਜੀ।
ਪਲੇਅਰਾਂ ਨੂੰ ਪਤਾ ਆ, ਜਿਹੜੇ ਮੰਨ ਲਾ ਇਹਨਾਂ ਮੁੰਡੇ ਖਾਸ ਆ ਉਹਨਾਂ ਨੂੰ ਪਤਾ ਆ।
ਹਾਂ, ਹੂੰ,
ਹਾਂਜੀ, ਕੋਈ ਨਾ, ਹੁਣ ਤਾਂ ਚਾਚੇ ਹੁਣੀ ਕਹਿੰਦੇ ਨੇ ਟਰੈਕਟਰ ਜਿੱਤਿਆ ਸਾਡੇ ਮੁੰਡੇ ਨੇ।
ਹੁਣ ਤਾਂ ਬਹੁਤ ਰਿਸ਼ਤੇਦਾਰ ਫੋਨ ਕਰਦੇ ਜਿਹੜੇ ਨਹੀਂ ਕੰਮ ਆਉਂਦੇ ਸੀ ਪਹਿਲਾਂ ਜੀ।
ਅੱਛਾ,
ਹਾਂਜੀ, ਜਿਹੜੇ ਨਹੀਂ ਵੀ ਕਰਦੇ ਸੀ ਹੁਣ ਉਹ ਵੀ ਫੋਨ ਕਰਦੇ ਆ ਜੀ। ਜਿਹੜੇ ਪਹਿਲਾਂ ਫੋਨ ਚੱਕੇ ਉਹ ਵੀ ਹੁਣ ਕਰਦੇ ਆ ਜੀ।
ਮੇਰੇ ਘਰ ਦੇ ਵੇਖਣ ਦੇ ਮੈਚ, ਕਹਿੰਦੇ ਤੇਰੇ ਤੋਂ ਹਲਕੀ ਤੂੰ ਖਰੇ ਉਮਰ ਅਮਰ ਵੀ ਉੱਥੇ ਬੋਲੀ ਨਾ ਤੇਰੀ, ਕਹਿੰਦੇ ਤੇਰੇ ਤੋਂ ਹਲਕੀ ਉਮਰ ਦੇ ਮੁੰਡੇ ਟਰੈਕਟਰ ਤੇ।
ਹਾਂ ਬੋਲ ਬੋਲ।
ਮੈਂ ਆਪਣੇ ਟਰੈਕਟਰ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ, ਮੈਂ ਉਹ ਵੀ ਆਪਣਾ ਹੀ ਆ।
ਹਾਂ,
ਹਲੇ 20 ਦਾ ਹੀ ਹੋਇਆ, 20 ਸਾਲਾਂ ਦਾ ਹੋਇਆ।
ਹਾਂ ਆ ਨਾ ਕਰ, ਮੇਰਾ ਭਰਾ ਨਹੀਂ, ਮੇਰਾ ਭਰਾ ਨਹੀਂ ਯਾਰ।
ਵਿੱਚੇ Holi. ਉਹ ਮੋਹਿਨ ਦਾ ਕੀ ਬਣਾਤਾ।
ਉਹ ਤੁਹਾਡੀ ਭੈਣ ਨੂੰ ਨੀਲਾ ਹੀ ਲਾਤਾ ਮੁੰਡਾ।
ਤੇ ਭਾਈ ਕੀ ਪ੍ਰੋਗਰਾਮ ਹੁਣ?
ਹੁਣ ਭਾਈ ਆਪਾਂ ਘਰ ਨੂੰ ਜਾਣਾ ਕਪੂਰਥਲੇ ਜ਼ਿਲ੍ਹੇ ਵਿੱਚ ਵਾਪਸ।
ਵਾਪਸੀ?
ਭਾਈ ਕਰੀ ਨੇ ਕੀ ਭਾਈ ਨੇ ਫੋਨ
ਮੈਚ ਵੀ ਖੇਡ ਲਿਆ, Holi ਵੀ ਖੇਡ ਲਈ।
Holi ਖੇਡ ਲਈ, ਬਹੁਤ ਵਧੀਆ ਆਨੰਦ ਬਾਬੇ
ਮੈਚ ਵੀ ਖੇਡ ਲਿਆ,
ਭਾਈ ਉਹਦੇ ਕੋਲ ਆ,
ਨਗਰੇ ਤੇ।
ਮੈਚ ਵੀ ਖੇਡ ਲਿਆ ਜੋਤੇ ਨੇ।
ਉਹਦੇ ਕੋਲ ਆ, ਲਾਈ ਫੋਨ।
ਜੋਤੇ ਨੇ ਮੈਚ ਖੇਡਿਆ ਭਾਈ, ਸ਼ੁਕਰ ਆ ਬਾਬੇ ਦਾ, ਜੋਤੇ ਨੇ ਮੈਚ ਵੀ ਖੇਡਿਆ।
ਬਾਬੇ ਦਾ ਸ਼ੁਕਰ ਆ, ਉਹ ਲਾਈ ਯਾਰ ਭਾਈ। ਉਹ ਨਹੀਂ, ਉਹਦੇ ਕੋਲ ਆ, ਕਹਿੰਦਾ ਮੈਨੂੰ ਫੋਨ।
ਇੱਧਰ ਮਿਲੋ ਜੱਗੂ ਭਲਵਾਨ ਨੂੰ। ਅੱਜ ਤਾਂ ਸਾਰੇ ਨਹੀਂ ਸਿਆਣ ਹੁੰਦੇ ਨਾ,
ਤੈਨੂੰ ਪਤਾ ਹੀ ਆ ਇੱਥੇ ਤਾਂ ਜਿਹੜਾ ਆਉਂਦਾ ਰੰਗ ਲਾ ਜਾਂਦਾ ਬਈ।
ਰੰਗ ਲਾ ਜਾਂਦਾ।
ਚਲੋ
ਬਾਕੀ ਇੱਕ ਗੱਲ ਆ ਜੱਗੂ ਵੀਰੇ, ਜਿੰਨੀ ਵਾਰ ਵੀ ਤੁਸੀਂ ਚੈਂਪੀਅਨਸ਼ਿਪ ਖੇਡੇ ਇੱਥੇ, ਮਤਲਬ ਕਿ ਐਨ ਵਧੀਆ ਰਿਹਾ ਤੁਹਾਡਾ ਪ੍ਰਦਰਸ਼ਨ ਹਨਾ।
ਹਾਂਜੀ, ਪਰਮਾਤਮਾ ਦੀ ਭਾਜੀ ਮਿਹਰ ਆ ਇੱਥੇ ਅਨੰਦਪੁਰ ਸਾਹਿਬ ਵੀ ਜਦੋਂ ਵੀ ਜਿੰਨਾ ਚਿਰ ਵੀ ਖੇਡਿਆ ਨਾ ਵਧੀਆ ਹੀ ਖੇਡਿਆ ਬਈ ਹਨਾ।
ਸੀਰੀਅਸ ਗੱਲ ਹੁੰਦੀ ਪਈ ਇੱਕ ਮਿੰਟ। ਹਾਂ ਹਾਂ
ਚਲੋ ਬਾਕੀ ਯਾਰ ਪਰਮਾਤਮਾ ਦੀ ਮਿਹਰ ਚਾਹੀਦੀ ਆ ਭਾਜੀ ਹਨਾ, ਗੁਰੂ ਘਰ ਆਏ ਆ।
ਹਾਂ,
ਚਲੋ
ਬਾਕੀ ਉਹਦਾ ਮੈਚ ਦੇ ਵਿੱਚ ਥੋੜੀ ਗਰਮੋ ਗਰਮੀ ਵੀ ਹੋ ਗਈ ਸੀ ਹਨਾ।
ਓਏ ਭਾਜੀ ਮੈਚ ਚੱਲੀ ਜਾਣਾ, ਤੈਨੂੰ ਪਤਾ ਚੱਲੀ ਜਾਣਾ ਗਰਮ ਗਰਮ, ਇਹ ਤਾਂ ਕਦੀ ਮਾੜਾ ਮੋਟਾ ਉਨੀ ਇੱਕੀ ਹੋਈ ਜਾਂਦੀ ਆ ਮੈਚਾਂ ਚੱਲਦਿਆਂ 'ਚ।
ਚੱਲੀ ਜਾਣਾ। ਹਾਂ, ਹੂੰ, ਪਰ ਜੱਗੂ ਦਾ ਪਿਆਰ ਬਹੁਤ ਮਿਲਦਾ ਵੀਰੇ ਹਨਾ, ਲੋਕੀ ਦੇਖਿਆ ਕਿੱਦਾਂ।
ਪਿਆਰ ਬਾਈ ਦੁਨੀਆ ਦੇ, ਤੂੰ ਇਹ ਸੋਚ ਲੈ ਬਾਈ ਜਦੋਂ ਕਪੂਰਥਲੇ ਦਾ ਆਪਣੇ ਦਾ ਮੈਚ ਸੀ ਤੇ ਕਿੰਨੀ ਦੁਨੀਆ ਹੁਣ ਦੇਖ ਲੈ ਘਟ ਗਈ ਹੈ ਨਾ, ਸਾਰਾ ਮੇਲਾ ਅੱਧਾ ਚੱਲ ਗਿਆ।
ਹਾਂ ਯਾਰ, ਤੂੰ ਸਾਲਾ ਜਦੋਂ ਸੁਖਮਨ ਹੁਣੀ ਖੇਡਦੇ ਹੋਣੇ ਆ, ਸੁਖਮਨ ਗੋਪੀ ਭਾਜੀ ਵੀ ਉਦੋਂ ਕਿੱਦਾਂ ਹਨਾ, ਦੁੱਲੇ ਹੋਣੀ ਆ, ਦੁੱਲਾ ਸੁਰਖਪੁਰੀਆ ਭਾਈ ਹੋ ਗਏ।
ਹਾਂ ਉਦੋਂ ਭਾਈ ਜਦੋਂ ਸੁਖਮਨ ਦੁੱਲੇ ਹੋਣੀ ਆਪਣੇ ਬਾਈ, ਉਦੋਂ ਬਹੁਤ ਬਾਹਲਾ ਭਾਈ, ਉਦੋਂ ਤਾਂ ਬਾਹਲਾ ਇਕੱਠ ਹੁੰਦਾ ਹੁੰਦਾ ਸੀ ਉਦੋਂ ਟਾਈਮ 'ਚ ਤਾਂ ਲੋਕੀ ਜਗ੍ਹਾ ਨਹੀਂ ਹੁੰਦੀ ਇੱਥੇ ਤੱਕ ਪੈਰ ਰੱਖਣ ਨੂੰ ਬਾਈ, ਉਦੋਂ ਹੀ ਛੋਟੇ ਛੋਟੇ ਆਉਂਦੇ ਹੁੰਦੇ ਸੀ ਦੇਖਣ।
ਹੂੰ, ਸਹੀ ਗੱਲ।
ਗੋਡੇ ਬਹਿ ਬਹਿ ਦਿੰਦੇ ਹੁੰਦੇ ਸੀ ਲੋਕ,
ਹਾਂਜੀ,
ਹਾਂ
ਗੋਡੇ ਥੱਲੇ ਲਾ ਲਾ ਮੈਚ ਦਿੰਦੇ ਹੁੰਦੇ ਸੀ ਉਦੋਂ।
ਹਾਂ
ਸਹੀ ਗੱਲ ਆ ਬਾਈ।
ਪੈਰ ਤੁਹਾਨੂੰ ਵੀ ਥਾਣੇ ਦੇ
ਸਹੀ ਗੱਲ ਆ, ਤਾਂ ਹੀ ਰੂਲ ਸਖਤ ਕੀਤੇ ਆ।
ਜੇ ਪਤਾ ਲੱਗੇ ਮੰਗੀ ਹੋਣੀ ਆ ਗਏ, ਦੁੱਲੇ ਹੋਣੀ ਆ ਗਏ,
ਬਾਈ ਹੁਣਾਂ ਤੋਂ ਵੀ ਲੈ ਮਾੜੀ ਇੰਟਰਵਿਊ ਆਪਣੀ।
ਹਾਂ
ਬਈ ਇੱਕ ਗੱਲ ਆ, ਬਾਈ ਦੀ ਸਿਫਤ ਆ, ਛੋਟਾ ਹੋਵੇ ਵੱਡਾ ਹੋਵੇ ਬਾਈ ਮਿਲਣੀ ਬਹੁਤ ਵਧੀਆ ਬਾਈ
ਪਹਿਲੇ ਹੀ ਘੰਟਾ ਪਹਿਲਾਂ ਆ ਜਾਂਦੇ ਸੀ।
ਹਾਂ, ਇਹ ਤਾਂ ਵਧੀਆ, ਇਹ ਤਾਂ ਗੱਲ।
ਜੱਗੂ ਦੀ। ਵੀ ਕੋਈ ਵੀ ਆ ਬੰਦਾ ਬਾਈ
ਹਾਂ,
ਮਾੜੇ ਬੰਦੇ
ਇੰਨੇ ਪਿਆਰ ਨਾਲ ਮਿਲਦਾ ਨਹੀਂ, ਅਗਲਾ ਕਹਿੰਦਾ ਵੀ ਚਲੋ ਚਲੋ ਹਨਾ, ਵੀ ਭਾਵੇਂ ਛੋਟਾ ਬੱਚਾ ਹੀ ਹੋਵੇ ਬਾਈ ਇੰਨੀ
ਹੂੰ
ਜਾਂ ਤਾਂ ਹਾਰ ਤਾਂ ਚੱਲ ਬਣੀ ਆਈ ਆ।
ਵਧੀਆ ਗੱਲ ਕਰਦਾ ਵੀ ਹੈ ਹੀ ਨਹੀਂ ਕੋਈ ਇਦਾਂ ਦੀ ਵੀ ਭੂਰਾ ਨਹੀਂ ਬਾਈ ਚ ਯਾਰ।
ਹੂੰ।
ਆਪਾਂ ਨੇ ਵੀ ਬਾਈ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਹੀ ਰੱਖੇ ਯਾਰ।
ਬਾਕੀ ਮੈਚ ਬਹੁਤ ਵਧੀਆ ਲੱਗਾ ਸੀ ਸਿਰਾ ਕਰਾ
ਇਲਾਕਾ ਕਿਹੜਾ ਵੀਰੇ ਆਪਣਾ?
ਵੀਰੇ ਮੋਗਾ ਇਲਾਕਾ, ਕੋਕਰੀ ਕਲਾਂ ਪਿੰਡ ਆ ਮੇਰਾ।
ਕੁੱਕਰੀ ਕਲਾਂ।
ਹਾਂਜੀ
ਕੋਕਰੀ ਕਲਾ ਮੋਗਾ,
ਇਹ ਕਿੱਥੇ ਕਰਕੇ ਪੈ ਜਾਂਦਾ? ਉਹ
ਇਹ ਵੀਰੇ
ਇਹ ਬੱਬੂ ਭਿੰਡਰ ਨਹੀਂ,
ਬੱਧਨੀ ਦੇ ਲਾਗੇ?
ਬੱਬੂ
ਬੱਬੂ ਭਿੰਡਰ ਉਹਦੇ
ਬੱਬੂ ਪਿੰਡਰ।
ਭਿੰਡਰਾ, ਹਾਂ ਉਹਦੇ
ਹਾਂ,
ਨਾਲ ਹੀ ਆ।
ਨਾਲ ਹੀ ਆ ਵੀਰੇ।
ਅੱਛਾ, ਉਹਦੇ ਲਾਗੇ ਹੀ ਆ।
ਹਾਂ, ਗਗਨ ਕੋਕਰੀ ਦਾ ਪਿੰਡ ਆ ਜਿਹੜਾ।
ਠੀਕ ਆ, ਠੀਕ ਆ।
ਇਹ ਵਧੀਆ ਯਾਰ ਭਾਜੀ, ਪਲੇਅਰ ਸਹੀ ਪਲੇਅਰ ਉਹੀ ਆ ਵੀ ਜਿੱਦਾਂ ਯਾਰ ਹੁਣ ਤੁਸੀਂ ਚਾਹਣ ਵਾਲੇ ਆ, ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਤੁਹਾਨੂੰ ਇਹ ਹੁੰਦਾ ਵੀ ਪਲੇਅਰ ਸਾਡੇ ਨਾਲ ਫੋਟੋ ਖਿਚਾ ਲਵੇ, ਮਾੜੀ ਮੋਟੀ ਗੱਲਬਾਤ ਕਰ ਲਈ, ਇਹੀ ਹੁੰਦਾ ਨਾ।
ਹਾਂ, ਬੱਬੂ ਭਿੰਡਰ ਤੇ ਲੱਗ ਗਏ। ਇਹੀ ਚੀਜ਼ ਦੇਖੋ, ਇਹੀ ਚੀਜ਼ ਹੁੰਦੀ ਵੀ ਮੈਚ ਹੁਣ ਉੱਧਰ ਹੋਈ ਜਾਂਦੇ ਤੇ ਖੜੇ ਅਸੀਂ ਭਾਜੀ ਹੁਣਾਂ ਕੋਲ ਆ, ਹਨਾ, ਵੀ ਇਹੀ ਚੀਜ਼ ਹੁੰਦੀ ਆ ਹਮੇਸ਼ਾ ਪਿਆਰ ਦੀ ਗੱਲ ਯਾਰ।
ਹੂੰ ਹੂੰ ਨਹੀਂ ਵਧੀਆ ਯਾਰ ਭਾਈ, ਉਹ ਭਾਈ ਤੁਹਾਡੇ ਨਾਲ ਹੀ ਪਲੇਅਰ ਆ, ਠੀਕ ਨਹੀਂ?
ਬਹੁਤ ਵਧੀਆ ਲੱਗਦਾ ਬਾਈ ਮਿਲ ਕੇ, ਬਹੁਤ ਵਧੀਆ ਲੱਗਦਾ ਭਾਈ ਮਿਲ ਕੇ।
ਭਾਈ ਇਹ ਦੁਨੀਆ ਨਾਲ ਹੀ ਪਲੇਅਰ ਆ। ਦੇਖ ਬਾਈ, ਇਹ ਭਰਾ ਕਿੰਨਾ ਪਿਆਰ ਕਰਦੇ ਆ ਨਾ ਵੇਖਣ ਨੂੰ।
ਹਾਂ ਸਹੀ।
ਜੇ ਅਸੀਂ ਇਹਨਾਂ ਨਾਲ ਆਕੜ ਕਰੀਏ ਤੇ ਫਿਰ ਆਪਣਾ ਪਲੇਅਰ ਦਾ ਕੀ
ਹੂੰ
ਉਹ ਦੇਖਣ ਵਾਲਾ ਦਿਲ ਟੁੱਟ ਜਾਂਦਾ।
ਫਾਇਦਾ ਬਾਈ, ਹਨਾ? ਦੇਖਣ ਵਾਲੇ ਉਹ ਵੀ ਵਿਚਾਰੇ ਆਪਣਾ ਕਰਕੇ ਬਾਈ ਦੇ ਕਿੱਥੋਂ ਚੱਲ ਕੇ ਆਏ ਮੋਗੇ ਤੋਂ, ਹਨਾ, ਮੈਚ ਵੇਖਣ ਬਾਈ, ਕਿੰਨਾ ਪਿਆਰ ਕਰਦੇ ਆ ਹਨਾ ਪਲੇਅਰਾਂ ਨੂੰ, ਹਨਾ।
ਸਹੀ ਗੱਲ।
ਅਸੀਂ ਵੀ ਅੱਜ ਤੁਰਨਾ ਹੀ ਅੱਜ
ਸਾਨੂੰ ਫੋਨ ਆਉਂਦੇ
ਅੱਛਾ,
ਥੋੜਾ ਮੈਚ ਕਰਕੇ ਨਹੀਂ ਗਏ,
ਕਿ ਵੀ ਮੈਚ ਵੇਖ ਕੇ ਜਾਣੇ, ਜ਼ਿਲ੍ਹਿਆਂ
ਮੈਚ ਕਰਕੇ ਨਹੀਂ ਗਏ।
ਮੈਚ ਕਰਕੇ ਨਹੀਂ ਗਏ।
ਦੇ ਮੈਚ ਵੇਖ ਕੇ ਜਾਣੇ।
ਘਰੋਂ ਵੀ ਫੋਨ ਆਈ ਜਾਂਦਾ ਬਾਪੂ ਦਾ, ਆ ਜਾ ਆ ਜਾ। ਕਹਿੰਦਾ ਸਵੇਰੇ ਹੀ ਤੁਰਾਂਗੇ ਹੁਣ।
ਲੋ ਭੀਮ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਬੇਬੇ ਬਾਪੂ ਕਿੱਦਾਂ?
ਹਾਂ, ਠੀਕ ਆ।
ਵਧੀਆ ਵਾ।
ਹਾਂ, ਠੀਕ ਠੀਕ।
ਮੇਰੇ ਹਿਸਾਬ ਨਾਲ ਅਨੰਦਪੁਰ ਸਾਹਿਬ ਪਹਿਲੀ ਹੀ ਖੇਡਣ ਲੱਗਾ ਨਾ ਭੀਮ?
ਹਾਂ, ਪਿਛਲੀ ਵਾਰ ਖੇਡਿਆ ਮੈਂ, ਨਾਰਥ ਦਾ ਕੱਪ ਖੇਡਿਆ ਹਾਂ, ਨਾਰਥ ਫੈਡਰੇਸ਼ਨ ਦਾ, ਤੇ ਐਤਕੀ ਖੇਡਣ ਲੱਗਾ ਚੈਂਪੀਅਨਸ਼ਿਪ, ਪਹਿਲੀ ਵਾਰ ਖੇਡਣ ਲੱਗਾ।
ਅੱਛਾ ਅੱਛਾ, ਹਾਂ ਹਾਂ, ਚੱਲ ਵਧੀਆ।
ਹਾਂ, ਪਹਿਲੀ ਵਾਰ ਖੇਡਣ।
ਵੀਡੀਓ ਤੋਂ ਬਾਅਦ ਜਿਹੜੇ ਭਰਾਵਾਂ ਦੇ ਕਮੈਂਟ ਪੜੇ, ਹੌਸਲਾ ਮਿਲਿਆ ਹੋਣਾ।
ਹਾਂ, ਮਿਲਿਆ ਮਿਲਿਆ ਹੌਸਲਾ, ਬਹੁਤ ਭਰਾਵਾਂ ਨੇ ਹੌਸਲਾ ਦਿੱਤਾ ਆਪਣੇ ਜਿੰਨੇ ਵੀ ਹੈਗੇ ਆ।
ਹਾਂ, ਅੱਛਾ।